ਓਟ ਤੱਕੀ ਬੇੜੇ ਉਹਨਾਂ ਦੇ ਭਵਜਲੋਂ ਪਾਰ ਹੋ ਗਏ। ਕਾਮੀ ਅਤੇ ਕਰੋਧ ਵਿੱਚ ਸੜੇ ਹੋਏ ਜੋ ਹਿਰਦੇ ਉਹਨਾਂ ਦੇ ਠੰਡੇ ਨੇ ਠਾਰ ਹੋ ਗਏ। ਔਰ ਰਾਹੇ ਪਾਇਆ ਹੈ ਕੌਡੇ ਜਏ ਅਰਾਕ ਛਾਨਾ, ਸੱਜਣ ਠੱਗ ਵਰਗੇ ਸੇਵਾਦਾਰ ਹੋ ਗਏ। ਪੜਿਆ ਸੁਣਿਆ ਜਿੰਨਾ ਮਨ ਚਿੱਤ ਲਾ ਕੇ, ਰੌਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ। ਪ੍ਰਗਟਾ ਵਿੱਚ ਉਹ ਸਾਰੇ ਸੰਸਾਰ ਹੋ ਗਏ।
ਸ਼ਰਧਾ ਨਾਲ ਜੇ ਰਵੇ ਇਨਸਾਨ ਲੱਗਾ, ਕਿਹੜਾ ਕੰਮ ਜੋ ਉਸ ਦਾ ਨਾ ਹੋਵੇ। ਪਿੱਛੇ ਭਗਤਾਂ ਦੇ ਫਿਰੇ ਭਗਵਾਨ ਭੱਜਾ, ਮਗਰ ਵਛੜੂ ਜਿਸ ਤਰ੍ਹਾਂ ਗਾਂ ਹੋਵੇ। ਆਓ ਇੱਕ ਘੜੀ ਤੇ ਮਿੰਟ ਨਾ ਜੁਦਾ ਹੁੰਦਾ, ਬੱਚੇ ਕੋਲੋਂ ਨਾ ਜਿਸ ਤਰ੍ਹਾਂ ਮਾਂ ਹੋਵੇ। ਪਾਣੀ ਪਾਈਏ ਜੇ ਬੂਟੇ ਨੂੰ ਨੇਕ ਦਿਲ ਨਾਲ, ਠੰਡੀ ਕਿਉਂ ਨਾ ਉਸ ਦੀ ਛਾਂ ਹੋਵੇ, ਠੰਡੀ ਕਿਉਂ ਨਾ ਉਸ ਦੀ ਛਾਂ ਹੋਵੇ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਕਵੀਸ਼ਰੀ ਜਥਾ, ਢਾਡੀ ਜਥੇ ਜਿਹੜੇ ਵੀ ਇੱਥੇ ਸਟੇਜ ਤੇ ਪ੍ਰਚਾਰ ਕਰ ਰਹੇ ਨੇ, ਕਵਿਤਾ ਸੁਣਾ ਰਹੇ ਨੇ, ਸ਼ਬਦ kirtan ਸੁਣਾ ਰਹੇ ਨੇ, ਉਹਨਾਂ ਨੂੰ ਜੋ ਤੁਸੀਂ ਭੇਟਾ ਦੇਣੀ ਹੈ ਦੇਗ ਦੇ ਨਾਲ ਮੇਜ਼ ਦੇ ਉੱਤੇ ਇੱਕ ਟੋਕਰੀ ਪਈ ਹੈ ਜੀ। ਵਾਰ-ਵਾਰ ਕੈਮਰੇ ਦੇ ਅੱਗੋਂ ਦੀ ਲੰਘ ਕੇ ਨਾ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ।
ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ।
ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ।
ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ।
ਮਤ ਹੀਣ ਇਆਣਾ ਮੈਂ ਜਾਣਾ ਕੋਈ ਸਾਰ ਨਹੀਂ।
ਇੱਕ ਤੇਰੀ ਮਿਹਰ ਬਿਨਾ ਜਿੰਦ ਲੱਗਣੀ ਪਾਰ ਨਹੀਂ।
ਮਤ ਹੀਣ ਇਆਣਾ ਮੈਂ ਜਾਣਾ ਕੋਈ ਸਾਰ ਨਹੀਂ।
ਇੱਕ ਤੇਰੀ ਮਿਹਰ ਬਿਨਾ ਜਿੰਦ ਲੱਗਣੀ ਪਾਰ ਨਹੀਂ।
ਹਉਮੈ ਦਾ ਰੋਗ ਲੱਗਾ, ਹਉਮੈ ਦਾ ਰੋਗ ਲੱਗਾ, ਹਉਮੈ ਦਾ ਰੋਗ ਲੱਗਾ, ਕਰ ਮਿਹਰ ਹਟਾ ਲੈਣਾ।
ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ।
ਮੈਂ ਲੱਖ ਅਪਰਾਧੀ ਹਾਂ, ਤੂੰ ਐ ਬਖਸ਼ਿੰਦ ਪਿਤਾ।
ਪੱਥਰਾਂ ਨੂੰ ਤਾਰ ਦੇਵੇ, ਨਾ ਲਾਵੇ ਬਿੰਦ ਪਿਤਾ।
ਲੱਖ ਭੂਲ ਬਖਸ਼ਦਾ ਤਾ, ਲੱਖ ਭੂਲ ਬਖਸ਼ਦਾ ਤਾ, ਲੱਖ ਭੂਲ ਬਖਸ਼ਦਾ ਤਾ, ਚੁੱਕ ਗਲੇ ਲਗਾ ਲੈਣਾ।
ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ। ਜਨਮਾਂ ਦੇ ਵਿਛੜਿਆਂ ਨੂੰ, ਜਨਮਾਂ ਦੇ ਵਿਛੜਿਆਂ ਨੂੰ, ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ।
ਬਿੰਦ ਰਕਤ ਮਲਾ ਕੇ ਤੇ ਬਿੰਦ ਰਕਤ ਮਲਾ ਕੇ ਤੇ ਫੇਰ ਦੇਹੀ ਪਰਦਾ ਏ।
ਪੁਤਲਾ ਪੰਜ ਤੱਤਾਂ ਦਾ ਫੇਰ ਪੈਦਾ ਕਰਦਾ ਏ।
ਬੁਰਿਆਈਆਂ ਟਲਦਾ ਨਾ, ਬੁਰਿਆਈਆਂ ਟਲਦਾ ਨਾ, ਬੁਰਿਆਈਆਂ ਟਲਦਾ ਨਾ, ਕਰ ਮੇਰ ਹਟਾ ਲੈਣਾ।
ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ।
ਮਨ ਪੰਖੀ ਵਾਂਗਰ ਜੀ ਉੱਡਦਾ ਦਿਛ ਜਾਂਦਾ ਏ।
ਛੱਡ ਅੰਮ੍ਰਿਤ ਬਾਣੀ ਨੂੰ ਵਿਖਿਆ ਫਲ ਖਾਂਦਾ ਏ।
ਬੁਰਿਆਈਆਂ ਟਲਦਾ ਨਾ, ਕਰ ਮੇਰ ਹਟਾ ਲੈਣਾ।
ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ।
ਘਟ ਘਟ ਵਿੱਚ ਵਸਦਾ ਏ, ਲੱਗਦਾ ਕੋਈ ਭੇਤ ਨਹੀਂ।
ਤੈਨੂੰ ਬੁੱਝ ਸਕਿਆ ਕੋਈ ਮੌਜੀ ਗੁਰ ਚੇਤ ਨਹੀਂ।
ਰਾਣੇ ਰਛਪਾਲ ਜਿਹਾ, ਰਾਣੇ ਰਛਪਾਲ ਜਿਹਾ, ਰਾਣੇ ਰਛਪਾਲ ਜਿਹਾ ਜਸ ਤੇਰਾ ਗਾ ਲੈਣਾ।
ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਚਰਨਾਂ ਨਾਲ ਲਾ ਲੈਣਾ।
ਚਰਨਾਂ ਨਾਲ ਲਾ ਲੈਣਾ।